ਧੰਨਵਾਦ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਮੇਰੇ ਤੇ ਮਾਣ ਰੱਖਦਿਆਂ ਹੋਇਆਂ ਮੈਨੂੰ ਇਹ ਜ਼ਿਲ੍ਹਾ ਪ੍ਰਧਾਨ ਵਿੰਗ, ਜ਼ਿਲ੍ਹਾ ਯੂਥ ਪ੍ਰਧਾਨ ਵਿੰਗ ਦੀ ਜ਼ਿੰਮੇਵਾਰੀ ਦੇ ਕੇ ਮੇਰੇ ਮਾਣ ਨੂੰ ਵਧਾਇਆ।
ਠੀਕ ਹੈ।
ਤੇ ਮੈਂ ਇਲਾਕੇ ਦੇ ਸੱਜਣਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਸੱਦ ਕੇ ਮੇਰੀ ਇਸ ਖੁਸ਼ੀ ਨੂੰ, ਇਸ ਜ਼ਿੰਮੇਵਾਰੀ ਨੂੰ ਦੁੱਗਣਾ ਕੀਤਾ।
ਠੀਕ।
ਮੈਨੂੰ ਮੈਂ ਆਸ ਕਰਦਾ ਕਿ ਮੈਂ ਇਲਾਕੇ ਦੀ ਸੇਵਾ ਦੇ ਵਿੱਚ ਪਹਿਲਾਂ ਨਾਲੋਂ ਵੀ ਵੱਧ ਯੋਗਦਾਨ ਕਰੂੰਗਾ। ਤੇ ਵੇਖ ਕੇ ਦੂਜੇ ਭੱਜਦੇ ਆ ਵੀ ਉਹਨੇ ਜੀ ਕਾਲਾ ਧੰਦਾ ਕਰਕੇ ਕੋਠੀ ਬਣਾ ਲਈ ਤੇ ਮੈਂ ਕਿਉਂ ਪਿੱਛੇ ਰਹਿ ਗਿਆ। ਇੱਕ ਲਾਲਚ ਤਹਿਤ ਹੀ ਹੋ ਰਿਹਾ ਨਾ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਇਹ ਤਾਂ ਸਾਰਿਆਂ ਨੂੰ ਪਤਾ ਵੀ ਇਹ ਬਹੁਤ ਵੱਡਾ ਪਾਪ ਹੈ ਜੇ ਅਸੀਂ ਕਿਸੇ ਦੇ ਨੌਜਵਾਨ ਬੱਚਿਆਂ ਨੂੰ ਅੱਜ ਗੰਦੀ ਗਲਤ 'ਚ ਫਸਾ ਕੇ ਉਹਨਾਂ ਦਾ ਬੇੜਾ ਗਰਕ ਕਰਦੇ ਹਾਂ ਤੇ ਆਪਦੀ ਕੋਠੀ ਉੱਚੀ ਕਰਦੇ ਹਾਂ। ਸਰਕਾਰ ਉਹਨਾਂ ਨੂੰ ਇੱਕ ਨਕਸ਼ਾ ਵਿਖਾ ਰਹੀ ਹੈ ਵੀ ਆਹ ਹਾਲ ਹੋਣਾ। ਮੈਂ ਜੋ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਅਸੀਂ ਜਿਹੜੇ ਸਾਡੇ ਪੰਜਾਬ ਦਾ ਕਲਚਰ ਸੀ ਪੁਰਾਣਾ, ਜਿਹੜਾ ਸੱਭਿਆਚਾਰ ਸੀ, ਜੋ ਰਵਾਇਤੀ ਖੇਡਾਂ ਸੀ, ਉਹ ਸਾਰੀਆਂ ਅਸੀਂ ਮੁੜ ਸੁਰਜੀਤ ਕਰਨੀਆਂ ਤੇ ਆ ਕੇ ਯੂਥ ਕਲੱਬ ਪੰਜਾਬ ਦਾ ਹਿੱਸਾ ਬਣੋ।
ਹੂੰ
ਪੰਜਾਬ ਸਰਕਾਰ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਸਹੂਲਤਾਂ, ਉਹਨਾਂ ਦਾ ਆਨੰਦ ਮਾਣ ਕੇ ਆਪਣੀਆਂ ਬੁਲੰਦੀਆਂ 'ਤੇ ਪਹੁੰਚਣ ਲਈ ਗਰਾਊਂਡਾਂ ਵੱਲ ਨੂੰ ਪ੍ਰੇਰਿਤ ਹੋ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ, ਜਿੱਥੇ ਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਯੂਥ ਵਿੰਗ ਦੇ ਪ੍ਰਧਾਨ ਮੇਰੇ ਨਾਲ ਸਰਦਾਰ ਦਲਜੀਤ ਸਿੰਘ ਜੀ ਮੌਜੂਦ ਹੈਗੇ ਆ। ਅੱਜ ਵੱਖ-ਵੱਖ ਪੰਚਾਇਤਾਂ ਵੱਲੋਂ, ਹਿਠਾੜ ਦੀਆਂ ਪੰਚਾਇਤਾਂ ਵੱਲੋਂ ਇਹਨਾਂ ਦਾ ਜਿਹੜਾ ਧੰਨਵਾਦੀ ਦੌਰਾ ਹੈਗਾ, ਸਨਮਾਨਿਤ ਕੀਤਾ ਜਾ ਰਿਹਾ ਵੀਰ ਦਲਜੀਤ ਸਿੰਘ ਨੂੰ। ਇਹ ਨੇੜਲੇ ਪਿੰਡਾਂ ਵੱਲੋਂ ਤੇ ਵੱਖ-ਵੱਖ ਪੰਚਾਇਤਾਂ ਵੀ ਤੁਸੀਂ ਦੇਖ ਸਕਦੇ, ਪੰਚਾਇਤਾਂ ਦੇ ਨੁਮਾਇੰਦੇ ਖੜੇ ਹੈਗੇ, ਪੰਚ ਸਰਪੰਚ ਖੜੇ ਹੈਗੇ, ਮੋਹਤਬਰ ਸੱਜਣ ਜਿਹੜੇ ਖੜੇ ਹੈਗੇ। ਅੱਜ ਬਾਬਾ ਵੀਰ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ, ਇਕੱਠ ਕੀਤਾ ਗਿਆ, ਜਿੱਥੇ ਭਾਈ ਦਲਜੀਤ ਸਿੰਘ ਨੂੰ ਅੱਜ ਉਹਨਾਂ ਦੀ ਪਹਿਲੀ ਫੇਰੀ ਦੌਰਾਨ ਜਦੋਂ ਉਹਨਾਂ ਨੂੰ ਯੂਥ ਵਿੰਗ ਦਾ ਪ੍ਰਧਾਨ ਬਣਾਇਆ ਗਿਆ ਤੇ ਵੱਡੇ ਪੱਧਰ ਤੇ ਸਨਮਾਨਿਤ ਕੀਤਾ ਗਿਆ। ਨਾਲ ਵੱਡੀਆਂ ਜਿਹੜੀਆਂ ਸੇਵਾਵਾਂ ਵੀ ਨਾਲ ਇਲਾਕੇ ਦੇ ਜਿਹੜੀ ਸੰਗਤ ਵੱਲੋਂ, ਪੰਚਾਂ ਸਰਪੰਚਾਂ ਵੱਲੋਂ ਜਿਹੜੇ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਔਰ ਸਮੁੱਚੀ ਜਿਹੜੀ ਪੰਚਾਇਤ ਦਾ ਧੰਨਵਾਦ ਵੀ ਕੀਤਾ ਗਿਆ। ਸੋ ਆਪਾਂ ਗੱਲਬਾਤ ਕਰ ਲੈਂਦੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਈ ਜੀ ਤੁਹਾਨੂੰ ਦਲਜੀਤ ਬਾਈ ਜੀ ਵੱਡੀਆਂ ਜਿਹੜੇ ਤੁਹਾਨੂੰ ਸੇਵਾਵਾਂ ਮਿਲੀਆਂ, ਤੁਹਾਨੂੰ ਅਹੁਦਾ ਮਿਲਿਆ, ਉਹਦੀਆਂ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਧੰਨਵਾਦ ਜੀ ਪੰਜਾਬ ਸਰਕਾਰ ਦਾ, ਧੰਨਵਾਦ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਮੇਰੇ ਤੇ ਮਾਣ ਰੱਖਦਿਆਂ ਹੋਇਆਂ ਮੈਨੂੰ ਇਹ ਜ਼ਿਲ੍ਹਾ ਪ੍ਰਧਾਨ ਵਿੰਗ, ਜ਼ਿਲ੍ਹਾ ਯੂਥ ਪ੍ਰਧਾਨ ਵਿੰਗ ਦੀ ਜ਼ਿੰਮੇਵਾਰੀ ਦੇ ਕੇ ਮੇਰੇ ਮਾਣ ਨੂੰ ਵਧਾਇਆ। ਤੇ ਮੈਂ ਇਲਾਕੇ ਦੇ ਸੱਜਣਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਸੱਦ ਕੇ ਮੇਰੀ ਇਸ ਖੁਸ਼ੀ ਨੂੰ, ਇਸ ਜ਼ਿੰਮੇਵਾਰੀ ਨੂੰ ਦੁੱਗਣਾ ਕੀਤਾ।
ਠੀਕ ਹੈ। ਠੀਕ।
ਮੈਨੂੰ ਮੈਂ ਆਸ ਕਰਦਾ ਕਿ ਮੈਂ ਇਲਾਕੇ ਦੀ ਸੇਵਾ ਦੇ ਵਿੱਚ ਪਹਿਲਾਂ ਨਾਲੋਂ ਵੀ ਵੱਧ ਯੋਗਦਾਨ ਕਰੂੰਗਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਕਰਕੇ ਅਸੀਂ ਖੇਡ ਪੰਜਾਬ, ਯੂਥ ਕਲੱਬ ਪੰਜਾਬ ਨਾਲ ਜੋੜਨ ਲਈ ਜੋ ਸਰਕਾਰ ਦਾ ਉਪਰਾਲਾ ਹੈ, ਉਹਦੇ ਵਿੱਚ ਚੜ੍ਹਦੀ ਕਲਾ ਨਾਲ ਕੰਮ ਕਰਾਂਗੇ।
ਜਿਹੜੀ ਵੱਡੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਉਸ 'ਤੇ ਪੂਰੀਆਂ ਤੁਹਾਨੂੰ ਆਸਾਂ ਕਿ ਅਸੀਂ ਤੁਸੀਂ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਪੂਰੀ ਆਸਾਂ ਤੇ?
ਬਿਲਕੁਲ ਜੀ, ਅਸੀਂ ਤਾਂ ਪਹਿਲਾਂ ਵੀ, ਮੈਂ ਤਾਂ ਤਕਰੀਬਨ ਇਲਾਕੇ ਦੀ ਸੰਗਤ ਨੂੰ ਪਤਾ ਹੀ ਹੈ ਜੀ, ਮੈਨੂੰ ਕੋਈ ਸਤਾਰਾਂ ਅਠਾਰਾਂ ਸਾਲ ਹੋ ਗਏ ਆ ਸਮਾਜ ਦੀ ਸੇਵਾ ਕਰਦੇ ਨੂੰ ਤੇ ਮੈਨੂੰ ਬਹੁਤ ਸ਼ੌਂਕ ਹੈ ਜੀ ਮਤਲਬ ਸਮਾਜ ਦੀ, ਪੰਜਾਬ ਦੇ ਪੰਜਾਬ ਦੇ ਭਲੇ ਦੀ ਸੇਵਾ ਕਰਨ ਦਾ ਮੈਨੂੰ ਸ਼ੌਂਕ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦੁਆਰਾ ਜਿਹੜਾ ਆਮ ਪੱਧਰ ਵੱਡੇ ਪੱਧਰ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਹਿ ਨੌਜਵਾਨਾਂ ਨੂੰ ਜਿਹੜਾ ਕਹਿ ਸਕਦੇ ਨੌਜਵਾਨਾਂ ਤੇ ਵੱਡੇ ਜਿਹੜੀ ਇੱਕ ਹੈ ਉਹਨਾਂ ਦੀ ਪੀੜਾ ਹੈਗੀ ਹੈ ਵੀ ਜਿਹੜਾ ਨਸ਼ਿਆਂ ਤੇ ਜਿਹੜਾ ਗਲਤਾਨ ਹੋ ਰਹੇ ਆ ਜਿਹੜੇ ਸਾਡੇ ਨੌਜਵਾਨ ਹੈਗੇ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ ਜੀ, ਪੰਜਾਬ ਸਰਕਾਰ ਦਾ ਇਹਦੇ ਤੇ ਬਿਲਕੁਲ ਤਤਪਰ ਹੈ ਜੀ। ਪ੍ਰਸ਼ਾਸਨ ਨੂੰ ਵੀ ਫੁੱਲ ਹਦਾਇਤਾਂ ਹੈ ਤੇ ਪ੍ਰਸ਼ਾਸਨ ਦੇ ਰਾਹੀਂ ਰੋਜ਼ ਪਿੰਡਾਂ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ, ਪੰਚਾਇਤਾਂ ਦੇ ਵਿੱਚ ਸਹੁੰ ਚੁੱਕ ਸਮਾਗਮ ਵੀ ਹੋਈ ਜਾਂਦੇ ਆ ਵੀ ਜਿੱਥੇ ਕਿਤੇ ਪੰਜਾਬ ਦੇ ਮਤਲਬ ਲੋਕ ਜਿਹੜੇ ਗਲਤ ਅਨਸਰ ਆ, ਜਿਹੜੇ ਸਾਡੇ ਨੌਜਵਾਨਾਂ ਨੂੰ ਗਲਤ ਰਾਹ ਤੇ ਲਾ ਕੇ ਨਸ਼ਿਆਂ ਦੀ ਦਲਦਲ ਵਿੱਚ ਫਸਾਉਂਦੇ ਆ, ਉਹਨਾਂ ਦੀ ਜਿਹੜੀ ਆ ਉਹਨਾਂ ਦੀ ਪਛਾਣ ਕਰਕੇ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਤਾਂ ਕਿ ਉਹਨਾਂ ਦੇ ਉੱਪਰ ਸ਼ਿਕੰਜਾ ਕੱਸ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਸਕੇ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ ਸਕੇ ਤਾਂ ਕਿ ਉਹਨਾਂ ਨੂੰ ਉਸ ਦਲਦਲ ਚੋਂ ਕੱਢਿਆ ਜਾਵੇ।
ਠੀਕ, ਬਿਲਕੁਲ। ਹੂੰ ਇੱਕ ਤੁਹਾਡੀ ਰਾਏ ਜਾਣਨਾ ਚਾਹਾਂਗੇ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡੇ ਪੱਧਰ ਤੇ ਸਰਕਾਰ ਵੱਲੋਂ ਹਾਈ ਕੋਰਟ ਦੇ ਰਾਹੀਂ ਜਿਹੜਾ ਆਰਡਰ ਲੈ ਕੇ ਜਿਹੜੇ ਲੋਕਾਂ ਦੇ ਘਰ ਢਾਏ ਜਾ ਰਹੇ, ਤੁਸੀਂ ਤੁਹਾਡਾ ਕੀ ਤਜਰਬਾ ਇਸ ਬਾਰੇ?
ਵੇਖੋ ਜੀ, ਉਹ ਤਾਂ ਗੱਲ ਚੰਗੀ ਹੈ ਜੀ, ਬੜਾ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ।
ਠੀਕ ਹੈ।
ਜਿਹੜੇ ਬੰਦਿਆਂ ਨੂੰ ਵੇਖ ਕੇ ਦੂਜੇ ਭੱਜਦੇ ਆ ਵੀ ਉਹਨੇ ਜੀ ਕਾਲਾ ਧੰਦਾ ਕਰਕੇ ਕੋਠੀ ਬਣਾ ਲਈ ਤੇ ਮੈਂ ਕਿਉਂ ਪਿੱਛੇ ਰਹਿ ਗਿਆ, ਇੱਕ ਲਾਲਚ ਤਹਿਤ ਹੀ ਹੋ ਰਿਹਾ ਨਾ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਇਹ ਤਾਂ ਸਾਰਿਆਂ ਨੂੰ ਪਤਾ ਵੀ ਇਹ ਬਹੁਤ ਵੱਡਾ ਪਾਪ ਹੈ ਜੇ ਅਸੀਂ ਕਿਸੇ ਦੇ ਨੌਜਵਾਨ ਬੱਚਿਆਂ ਨੂੰ ਅੱਜ ਗੰਦੀ ਗਲਤ 'ਚ ਫਸਾ ਕੇ ਉਹਨਾਂ ਦਾ ਬੇੜਾ ਗਰਕ ਕਰਦੇ ਹਾਂ ਤੇ ਆਪਦੀ ਕੋਠੀ ਉੱਚੀ ਕਰਦੇ ਹਾਂ। ਸਰਕਾਰ ਉਹਨਾਂ ਨੂੰ ਇੱਕ ਨਕਸ਼ਾ ਵਿਖਾ ਰਹੀ ਹੈ ਵੀ ਆਹ ਹਾਲ ਹੋਣਾ ਜੀ।
ਵੀ ਨਸ਼ੇ ਨਸ਼ੇ ਵੇਚ ਕੇ ਉਹ ਗੱਡੀਆਂ ਲੈ ਰਹੇ, ਕਾਰਾਂ ਜਾਂ ਐਸ਼ ਪ੍ਰਸਤੀ ਫੈਸ਼ਨ ਕਰ ਰਹੇ ਉਹ, ਠੀਕ ਹੈ ਤੁਹਾਡਾ?
ਹਾਂ, ਉਹ ਸਾਰਾ ਸਰਕਾਰ ਨੇ ਉਸੇ ਕਰਕੇ ਕੀਤਾ ਜੀ, ਸਾਡੇ ਨੌਜਵਾਨਾਂ ਨੂੰ ਸੇਧ ਮਿਲੇ ਵੀ ਅਸੀਂ ਗਲਤ ਬੰਨੇ ਨਹੀਂ ਜਾਣਾ, ਕਿਉਂਕਿ ਇਹਦੇ ਇਹ ਬਣ ਵੀ ਗਿਆ ਤੇ ਢਾਹ ਦੇਣਾ।
ਹੂੰ ਹਾਂਜੀ ਹਾਂਜੀ। ਪੱਟੀ ਹਲਕੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਗਰਾਊਂਡਾਂ ਦੀ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚ ਜਿਹੜੀ ਘਾਟ ਹੈਗੀ ਹੈ, ਉਹ ਮੇਰੇ ਖਿਆਲ 'ਚ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੇ ਖੇਡ ਸਟੇਡੀਅਮ ਹੈਗੇ ਆ, ਪਿੰਡਾਂ ਦੇ ਵਿੱਚ ਵੀ ਤੁਸੀਂ ਕੋਸ਼ਿਸ਼ ਕਰੋਗੇ?
ਬਹੁਤ ਜਲਦੀ ਜੀ ਸਰਕਾਰ ਇਹਦੇ ਲਈ ਬਹੁਤ ਵੱਡੇ ਪੱਧਰ 'ਤੇ ਕਰਨ ਜਾ ਰਹੀ ਆ। ਤਕਰੀਬਨ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਾਊਂਡਾਂ ਦੇ ਲਈ ਸਰਕਾਰ ਜਿਹੜੀ ਆ ਬਹੁਤ ਜਲਦੀ ਤਿਆਰ ਕਰਨ ਜਾ ਰਹੀ ਹੈ।
ਫੰਡ ਵੀ ਫੰਡ ਵੀ ਰੱਖ ਰਹੇ?
ਫੰਡ ਵੀ ਹਾਂਜੀ ਜਾਰੀ ਹੋ ਗਏ ਜੀ।
ਠੀਕ ਹੈ ਜੀ,
ਹਾਂਜੀ, ਬਹੁਤ ਜਲਦੀ ਇਹ ਕੰਮ ਜਿਹੜਾ ਸਟਾਰਟ ਹੋਣ ਜਾ ਰਿਹਾ।
ਠੀਕ ਹੈ ਜੀ। ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਜੋ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਅਸੀਂ ਜਿਹੜੇ ਸਾਡੇ ਪੰਜਾਬ ਦਾ ਕਲਚਰ ਸੀ ਪੁਰਾਣਾ, ਜਿਹੜਾ ਸੱਭਿਆਚਾਰ ਸੀ, ਜੋ ਰਵਾਇਤੀ ਖੇਡਾਂ ਸੀ, ਉਹ ਸਾਰੀਆਂ ਅਸੀਂ ਮੁੜ ਸੁਰਜੀਤ ਕਰਨੀਆਂ ਅਤੇ ਆ ਕੇ ਯੂਥ ਕਲੱਬ ਪੰਜਾਬ ਦਾ ਹਿੱਸਾ ਬਣੋ।
ਹੂੰ
ਪੰਜਾਬ ਸਰਕਾਰ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਸਹੂਲਤਾਂ, ਉਹਨਾਂ ਦਾ ਆਨੰਦ ਮਾਣ ਕੇ ਆਪਣੀਆਂ ਬੁਲੰਦੀਆਂ 'ਤੇ ਪਹੁੰਚਣ ਲਈ ਗਰਾਊਂਡਾਂ ਵੱਲ ਨੂੰ ਪ੍ਰੇਰਿਤ ਹੋ ਜਾਓ।
ਠੀਕ ਹੈ ਬਾਈ, ਧੰਨਵਾਦ ਜੀ। ਸੋ ਮੇਰੇ ਨਾਲ ਇੱਕ ਹੋਰ ਬਾਈ ਜੀ ਇੱਥੇ ਹੈਗੇ। ਬਾਈ ਜੀ, ਕੀ ਨਾਂ ਤੇ ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਰਨ- ਮੇਰਾ ਨਾਂ ਰਣਜੀਤ ਸਿੰਘ ਭੁੱਲਰ, ਸਰਪੰਚ ਪਿੰਡ ਝੁੱਗੀਆਂ ਨੱਥਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਹਰਮਨ ਪਿਆਰੇ ਮੰਤਰੀ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ, ਹਲਕਾ ਖਡੂਰ ਸਾਹਿਬ ਤੋਂ ਐਮ ਐਲ ਏ ਸਰਦਾਰ ਲਾਲਪੁਰਾ ਜੀ ਦਾ ਤੇ ਸਰਦਾਰ SarvanSinghDhun ਜੀ ਦਾ, ਜਿਨ੍ਹਾਂ ਨੇ ਸਾਡੇ ਭਰਾ ਦਲਜੀਤ ਸਿੰਘ ਰਾਮੂਵਾਲ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਆ, ਯੂਥ ਦਾ ਜ਼ਿਲ੍ਹਾ ਪ੍ਰਧਾਨ ਲਾਇਆ ਹੈ। ਵੀਰ ਹੜ੍ਹ ਦੇ ਦੌਰਾਨ ਵੀ ਬਹੁਤ ਸੇਵਾਵਾਂ ਨਿਭਾਉਂਦਾ ਰਿਹਾ ਹੈ। ਬਹੁਤ ਲੋੜ ਸੀ ਯੂਥ ਨੂੰ ਨਸ਼ਿਆਂ ਤੋਂ ਪ੍ਰੇਰਿਤ ਕਰਕੇ ਖੇਡਾਂ ਦੇ ਨਾਲ ਜੋੜਨ ਦੀ। ਔਰ ਜਿਹੜੀ ਤੁਸੀਂ ਅੱਗੇ ਗੱਲ ਕਰ ਰਹੇ ਸੀ ਗਰਾਊਂਡਾਂ ਬਾਰੇ, ਪੱਟੀ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਸੀ ਐਮ ਸਾਹਿਬ ਵੱਲੋਂ ਪਹਿਲੇ ਫੇਜ਼ ਦੇ ਵਿੱਚ ਚੌਂਤੀ ਤੋਂ ਪੈਂਤੀ ਪਿੰਡ ਚੁਣੇ ਗਏ ਆ, ਜਿਹਦੇ ਵਿੱਚ ਪੈਂਤੀ ਤੋਂ ਚਾਲੀ ਲੱਖ ਦੀ ਲਾਗਤ ਦੇ ਨਾਲ ਗਰਾਊਂਡਾਂ ਤਿਆਰ ਹੋਣਗੀਆਂ ਤੇ ਨੌਜਵਾਨ ਖੇਡਾਂ ਦੇ ਨਾਲ ਜੁੜਨਗੇ। ਤੇ ਨਾਲ ਹੀ ਸਾਨੂੰ ਵੀ ਹਰੇਕ ਵਿਅਕਤੀ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੰਚਾਇਤਾਂ ਦਾ ਸਾਥ ਦਈਏ, ਸਰਕਾਰ ਦਾ ਸਾਥ ਦਈਏ, ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ, ਆਪਣੇ ਪਿੰਡਾਂ 'ਚੋਂ ਇੱਕ ਮੁੱਠ ਹੋ ਕੇ ਨਸ਼ਾ ਮੁਕਤੀ ਕਰ ਸਕਦੇ ਹਾਂ। ਸਾਰੀਆਂ ਪਾਰਟੀਆਂ ਨੂੰ ਆਪੋ ਆਪਣੇ ਨਿੱਜੀ ਜੋ ਵੀ ਰੁਝੇਵੇਂ ਆ, ਜੋ ਵੀ ਖਦਸ਼ੇ ਇੱਕ ਦੂਜੇ ਦੇ ਨਾਲ ਪੁਰਾਣੀਆਂ ਏ, ਉਹ ਸਾਰੇ ਛੱਡ ਕੇ ਇਸ ਇੱਕ ਮੰਚ 'ਤੇ ਇਕੱਠੇ ਹੋ ਕੇ ਇਸ ਨਸ਼ੇ ਨੂੰ ਅਸੀਂ ਠੱਲ ਪਾ ਸਕਦੇ ਹਾਂ। ਉਹ ਤਾਂ ਹੋ ਸਕਦਾ ਜੇ ਸਾਰੀ ਸੰਗਤ ਦਾ ਏਕਾ ਹੋਵੇ। ਏਕੇ ਦੇ ਨਾਲ ਤਾਂ ਜਿਹੜੀ ਮਰਜ਼ੀ ਮੰਜ਼ਿਲ ਹਾਸਲ ਕਰ ਲਈਏ। ਤੇ ਨਾਲ ਹੀ ਮੇਰੀ ਬੇਨਤੀ ਆ, ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ, ਕਿਉਂਕਿ ਸਾਡੇ ਗੁਰੂ ਦਾ ਹੁਕਮ ਆ ਰਨ ਦੇ ਵਿੱਚ ਜੂਝ ਮਰੋ, ਤੇ ਸਾਨੂੰ ਹੁਣ ਮੌਕਾ ਆ ਗਿਆ ਵਾ ਵੀ ਮੈਦਾਨ ਦੇ ਵਿੱਚ ਸਾਰੀਆਂ ਧਾਰਮਿਕ ਜਥੇਬੰਦੀਆਂ ਆਉਣ, ਨੌਜਵਾਨੀ ਨੂੰ ਪ੍ਰੇਰਿਤ ਕਰਨ, ਸਿੱਖੀ ਦਾ ਜੀਵਨ ਦੇ ਨਾਲ ਜੋੜੀਏ, ਗੁਰੂਆਂ ਦੇ ਦੱਸੇ ਮਾਰਗ ਤੇ ਜੋੜੀਏ। ਬਹੁਤ ਵੱਡੀ ਘਾਟ ਆ, ਚਾਹੇ ਸ਼੍ਰੋਮਣੀ ਕਮੇਟੀ ਆ, ਚਾਹੇ ਹੋਰ ਸੰਸਥਾਵਾਂ ਵਾ, ਨਾ ਅਸੀਂ ਅਜੇ ਤੱਕ ਕੋਈ ਫਰੀ ਸੰਸਥਾ ਖੋਲ੍ਹ ਸਕੇ ਆ, ਵਿੱਦਿਅਕ ਅਦਾਰੇ ਖੋਲ੍ਹ ਸਕੇ ਆ। ਇਹ ਵੱਡਾ ਹੀ ਸਾਡੀ ਘਾਟ ਆ। ਚਾਹੇ ਸਾਡੇ ਤੋਂ ਦੂਜੇ ਧਰਮ ਆ, ਸਾਰੇ ਧਰਮ ਸਤਿਕਾਰਯੋਗ ਆ, ਚਾਹੇ ਈਸਾਈ ਧਰਮ ਆ, ਉਹਨਾਂ ਨੇ ਸਕੂਲ ਕਾਲਜ ਖੋਲ੍ਹੇ ਆ, ਪਰ ਸਾਡੀਆਂ ਸੰਸਥਾਵਾਂ ਨੇ ਅਜੇ ਤੱਕ ਇਹਦੇ ਵੱਲੇ ਕੋਈ ਧਿਆਨ ਨਹੀਂ ਦਿੱਤਾ, ਸਿਰਫ ਸਿਆਸਤ ਹੀ ਚੱਲਦੀ ਰਹੀ ਆ।
ਹੂੰ
ਇਹ ਵੀ ਥੋੜ੍ਹਾ ਜਿਹਾ ਇਸ ਬੰਨੇ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤਿੰਨ ਸਾਲ ਦੇ ਕਾਰਜਕਾਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ, ਜਾਂ ਤੁਹਾਨੂੰ ਤੁਸੀਂ ਪਿੰਡ ਦੇ ਸਰਪੰਚ ਹੋ, ਕਿੰਨੀ ਕੁ ਤੁਹਾਨੂੰ ਗ੍ਰਾਂਟ ਤੋਂ ਠੀਕ ਹੈ, ਵਧੀਆ ਗ੍ਰਾਂਟ ਮਿਲ ਰਹੀ ਜੀ?
ਅਸੀਂ ਤਿੰਨ ਸਾਲ ਦੇ ਜੇ ਕਾਰਜਕਾਲ ਦੀ ਗੱਲ ਕਰੀਏ, ਮੇਰੇ ਨਾਲ ਹੀ ਇੱਥੋਂ ਚਾਰ ਕੁ ਕਿਲੋਮੀਟਰ ਤੇ ਮੇਰਾ ਪਿੰਡ ਹੈ ਝੁੱਗੀਆਂ ਨੱਥਾ ਸਿੰਘ, ਜਿੱਥੋਂ ਦਾ ਦਾਸ ਨੂੰ ਸਰਪੰਚ ਚੁਣਿਆ ਗਿਆ।
ਠੀਕ ਹੈ, ਠੀਕ ਹੈ,
ਮੇਰਾ ਸਾਰਾ ਸਕੂਲ ਪਲੱਸ ਟੂ ਤੱਕ ਏਸੀ ਆ ਸਾਡੇ ਪਿੰਡ ਦਾ, ਸਰਕਾਰੀ ਸਕੂਲ ਜੀ।
ਠੀਕ ਹੈ। ਸਰਕਾਰੀ ਸਕੂਲ ਜੀ? ਠੀਕ ਹੈ,
ਮੈਂ ਨਾ ਵੀ ਪ੍ਰਾਈਵੇਟ ਸਕੂਲ ਵੀ ਇਸ ਇਲਾਕੇ 'ਚ ਪੱਟੀ ਤੱਕ ਉਹਦੇ ਨਾਲ ਦਾ ਕੋਈ ਸਕੂਲ ਨਹੀਂ ਹੈਗਾ।
ਠੀਕ ਹੈ,
ਚੰਗੀ ਇਮਾਰਤ, ਸਾਰਾ ਇੰਟਰਲੋਕ ਟਾਇਲ ਲੱਗੀ ਹੋਈ, ਪਾਰਕ ਬਣੀ ਹੋਈ ਆ। ਥੱਲੇ ਜਿਹੜੀ ਟਾਇਲ ਮੰਨ ਲਓ ਵੀ ਤੀਹ ਤੋਂ ਚਾਲੀ ਏਕੜ ਵਾਲਾ ਕਿਸਾਨ ਦੇ ਘਰੇ ਲੱਗੀ ਹੁੰਦੀ ਆ, ਉਹ ਸਾਡੇ ਸਰਕਾਰੀ ਸਕੂਲ ਦੇ ਵਿੱਚ ਲੱਗੀ ਹੋਈ ਆ।
ਠੀਕ ਹੈ।
ਵਧੀਆ ਸਟਾਫ ਆ ਤੇ ਜਿਹੜਾ ਬੱਚਾ ਫੀਸ ਨਹੀਂ ਦੇ ਸਕਦਾ, ਪੰਚਾਇਤ ਵੱਲੋਂ ਉਹਦਾ ਖਰਚਾ ਚੁੱਕਿਆ ਜਾਂਦਾ ਏ। ਤੇ ਨਾਲ ਹੀ ਜਿਹੜਾ ਬੱਚਾ ਇਸ ਸਮੈਸਟਰ 'ਚ ਪਹਿਲੇ ਨੰਬਰ 'ਤੇ ਆਵੇਗਾ, ਉਹਨੂੰ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਜਾਊਗਾ ਤੇ ਦੂਜੇ ਤੇ ਤੀਜੀ ਪੋਜੀਸ਼ਨ ਵਾਲੇ ਨੂੰ, ਹਾਂਜੀ, ਪੰਚਾਇਤ ਵੱਲੋਂ ਇਕਵੰਜਾ ਇਕਵੰਜਾ ਸੌ ਰੁਪਈਆ ਦਿੱਤਾ ਜਾਊਗਾ।
ਪੰਚਾਇਤ ਵੱਲੋਂ ਪੰਚਾਇਤ, ਠੀਕ ਹੈ।
ਨਾਲ ਹੀ ਅਸੀਂ ਇੱਕ ਨਵੀਂ ਸਕੀਮ ਆਪਦੇ ਪਿੰਡ 'ਤੇ ਲਾਂਚ ਕਰ ਰਹੇ ਹਾਂ ਵੀ ਜਿਹਦੀਆਂ ਦੋ ਤੋਂ ਤਿੰਨ ਲੜਕੀਆਂ ਵਾ, ਮੱਧਮ ਵਰਗ 'ਚ ਉਹ ਪਰਿਵਾਰ ਆਉਂਦਾ ਏ, ਉਹਦੀ ਲੜਕੀ ਦੇ ਵਿਆਹ 'ਤੇ ਇੱਕੀ ਹਜ਼ਾਰ ਰੁਪਈਆ ਪੰਚਾਇਤ ਵੱਲੋਂ ਦਿੱਤਾ ਜਾਊ।
ਹੂੰ ਠੀਕ ਹੈ। ਗਰਾਊਂਡ ਵਗੈਰਾ ਹੈਗਾ ਕਿ ਨਹੀਂ ਫਿਲਹਾਲ? ਨਹੀਂ ਹੈ।
ਨਹੀਂ, ਸਾਡੇ ਕੋਲੇ ਵੱਡੀ ਘਾਟ ਇਹ ਆ ਵੀ ਸਾਡਾ ਪਿੰਡ ਭੰਗਾਲੇ ਦੀ ਪੰਚਾਇਤ 'ਚੋਂ ਅੱਡ ਹੋਇਆ ਤੇ ਸਾਨੂੰ ਉਸ ਸਮੇਂ ਦੇ ਜੋ ਵੀ ਸਾਡੇ ਮੋਹਤਬਾਰ ਉਹਨਾਂ ਕੋਈ ਇਫੈਕਟ ਕੋਈ ਵੀ ਨਹੀਂ ਕੀਤਾ।
ਹੂੰ
ਜੇ ਉਦੋਂ ਕਰਦੇ ਤਾਂ ਸਾਨੂੰ ਜ਼ਮੀਨ ਭੰਗਾਲੇ ਦੇ ਵਿੱਚੋਂ ਮਿਲਣੀ, ਪਰ ਅਸੀਂ ਸੰਤੁਸ਼ਟ ਹਾਂ, ਭੰਗਾਲੇ ਦੇ ਵਿੱਚ ਹੀ ਗਰਾਊਂਡ ਬਣ ਜੀ।
ਪੰਚਾਇਤੀ ਜ਼ਮੀਨ ਨਹੀਂ ਹੈਗੀ, ਪੰਚਾਇਤ ਜ਼ਮੀਨ, ਪੰਚਾਇਤੀ ਜ਼ਮੀਨ ਨਹੀਂ ਫਿਲਹਾਲ ਨਹੀਂ ਹੈਗੀ।
ਹਾਂਜੀ, ਪੰਚਾਇਤ ਦੀ ਜ਼ਮੀਨ ਨਹੀਂ ਹੈਗੀ। ਸਾਡੇ ਕੋਲੇ ਸਕੂਲ ਆ ਜਿਹੜਾ, ਮੈਂ ਨਾ ਵੀ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਇੰਨੀ ਸੁੰਦਰ ਇਮਾਰਤ ਤੇ ਉੱਥੇ ਸਿੱਖ ਇਤਿਹਾਸ ਨਾਲ ਜੋੜਨ ਲਈ ਸਰਦਾਰ ਹਰੀ ਸਿੰਘ ਨਲੂਆ, ਜੋ ਸਿੱਖ ਕੌਮ ਦਾ ਇੱਕ ਜਰਨੈਲ ਆ, ਉਹਦੀਆਂ ਪੇਂਟਿੰਗਾਂ ਦਸ ਦਸ ਫੁੱਟੀਆਂ ਪੇਂਟਿੰਗਾਂ ਸਕੂਲ ਦੇ ਵਿੱਚ ਬਣੀਆਂ ਵਾ, ਤਾਂ ਜੋ ਸਾਡੇ ਬੱਚਿਆਂ ਨੂੰ ਅਸੀਂ ਤਾਂ ਹੀ ਆਪਦਾ ਪੰਜਾਬ, ਆਪਦੀ ਨੌਜਵਾਨੀ ਬਚਾ ਸਕਦੇ ਹਾਂ ਜੇ ਅਸੀਂ ਆਪਦੇ ਵਿਰਸੇ ਨਾਲ ਉਹਨੂੰ ਜੋੜ ਕੇ ਰੱਖ ਸਕਦੇ ਹਾਂ।
ਹੂੰ
ਸਾਡੀ ਪੁਰਾਣੀ ਸੱਤਰ ਸਾਲਾਂ ਦੀ ਇਹੋ ਘਾਟ ਰਹੀ ਆ, ਜੋ ਵੀ ਰਵਾਇਤੀ ਪਾਰਟੀਆਂ ਬਣਦੀਆਂ ਰਹੀਆਂ, ਸਾਡੇ ਨੌਜਵਾਨਾਂ ਨੂੰ ਸਾਡੇ ਇਤਿਹਾਸ ਨਾਲੋਂ ਵਿਛੋੜਿਆ ਗਿਆ, ਉਹ ਸਾਡੀ ਵੱਡੀ ਤਰਾਸਦੀ ਰਹੀ ਹੈ।
ਬਾਈ ਜੀ, ਕੀ ਨਾਂ ਦੱਸਿਆ ਤੁਸੀਂ?
ਰਣਜੀਤ ਸਿੰਘ ਭੁੱਲਰ ਜੀ, ਸਰਪੰਚ ਝੁੱਗੀਆਂ ਨੱਥਾ ਸਿੰਘ।
ਕਿਹੜਾ ਪਿੰਡ? ਠੀਕ ਹੈ ਬਾਈ, ਧੰਨਵਾਦ ਜੀ। ਸੋ ਆਪਾਂ ਇੱਥੇ ਹੋਰ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਦਾਰ ਸੁਖਵਿੰਦਰ ਸਿੰਘ ਜੀ, ਸਰਪੰਚ ਰਤੋਕੇ ਪ੍ਰੇਮ ਨਗਰ।
ਓਕੇ।
ਵੀਰ ਜੀ, ਅਸੀਂ ਪੱਟੀ ਹਲਕੇ ਥਾੜ ਜਿੰਨੀਆਂ ਵੀ ਪੰਚਾਇਤਾਂ ਹੈ, ਜਿਨ੍ਹਾਂ ਭਰਾਵਾਂ ਨੇ ਸਾਨੂੰ ਇੱਥੇ ਸੱਦ ਕੇ ਸਾਡਾ ਵੀਰ ਸਰਦਾਰ ਦਲਜੀਤ ਸਿੰਘ ਰਾਮੂਵਾਲ ਦੇ ਪ੍ਰਧਾਨ ਬਣਨ 'ਤੇ ਸਾਰੀਆਂ ਥਾੜ ਨੇ ਸਾਡਾ ਇੱਥੇ ਸਵਾਗਤ ਕੀਤਾ ਹੈ। ਅਸੀਂ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਦਲਜੀਤ ਨੂੰ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ ਮਿਲੀਆਂ ਨੇ, ਨਾਲ ਤੁਸੀਂ ਪੂਰਾ ਸਾਥ ਦਿਓਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਵੀਰ ਜੀ। ਸਾਡੀਆਂ ਰਤੋਕੇ ਪੰਚਾਇਤ ਦੇ ਵਿੱਚੋਂ ਹੀ ਜਿਹੜੀਆਂ ਪੰਚਾਇਤਾਂ ਬਣੀਆਂ, ਰਾਮੂਵਾਲ ਚਕਵਾਲੀਆਂ ਪਾ ਕੇ ਛੇ ਪੰਚਾਇਤਾਂ, ਪਰ ਅਸੀਂ ਸਾਰਾ ਹਲਕਾ ਹੀ ਸਾਰਾ ਸਾਥ ਦਊਗਾ।
ਠੀਕ ਹੈ।
ਬਾਕੀ ਖਾਸ ਕਰਕੇ ਆਨੇ ਅਸੀਂ ਛੇ ਪੰਚਾਇਤਾਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕੀ ਨਾਂ ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਰਮਲਜੀਤ ਸਿੰਘ, ਪਿੰਡ ਭੰਗਾਲਾ, ਸਰਪੰਚ।
ਠੀਕ, ਅੱਜ ਦਾ ਜੋ ਪ੍ਰੋਗਰਾਮ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸ਼ੋਰਟ ਦੇ ਵਿੱਚ?
ਵੇਖੋ ਜੀ, ਸਾਰਿਆਂ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਐਮ ਐਲ ਏ SarvanSinghDhun, ਬ ਇਹਨਾਂ ਦਾ ਪਹਿਲਾਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਭਰਾ ਦਲਜੀਤ ਸਿੰਘ ਰਾਮੂਵਾਲ ਨੂੰ ਯੂਥ ਵਿੰਗ ਦਾ ਪ੍ਰਧਾਨ ਲਾਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹ ਪਹਿਲੇ ਸਮਿਆਂ 'ਚ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਮਦਦ ਇਹਨੇ ਸਹਾਇਤਾ ਕੀਤੀ ਹੈ, ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾ ਰਿਹਾ, ਰਾਤ ਦਿਨ ਮਿਹਨਤ ਕੀਤੀ ਹੈ ਜੀ।
ਠੀਕ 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 ਹੈ, ਠੀਕ ਹੈ ਬਾਈ, ਧੰਨਵਾਦ ਜੀ। ਬਾਈ ਖਾਲਸਾ ਵਾਹਿਗੁਰੂ। ਤਾਂ ਮੇਰੇ ਨਾਲ ਇੱਕ ਹੋਰ ਇੱਥੇ ਬਾਈ ਜੀ ਹੈਗੇ ਆ।
ਵਾਹਿਗੁਰੂ ਜੀ ਖਾਲਸਾ।
ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੀ ਨਾਂ ਜੀ, ਕਿਹੜੇ ਪਿੰਡ ਤੋਂ ਤੁਸੀਂ?
ਮੇਰਾ ਨਾਮ ਓਂਕਾਰ ਸਿੰਘ ਹੈ ਜੀ, ਸਰਪੰਚ ਹਵੇਲੀਆਂ ਝਾੜ ਸਾਹਿਬ ਤੋਂ।
ਹਾਂਜੀ, ਠੀਕ ਹੈ ਜੀ।
ਜੋ ਅੱਜ ਆਪਾਂ ਪਵਿੱਤਰ ਸਥਾਨ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ 'ਤੇ ਅੱਜ ਆਪਾਂ ਇਕੱਠੇ ਹੋਏ ਹਾਂ। ਉਹਦੇ ਵਿੱਚ ਅੱਜ ਸਾਡਾ ਬਹੁਤ ਹੀ ਵੀਰ ਜੁਝਾਰੂ ਯੋਧਾ ਦਲਜੀਤ ਸਿੰਘ ਰਾਮੂਵਾਲ, ਜੋ ਸਾਨੂੰ ਸਾਡੀ ਸਰਕਾਰ ਵੱਲੋਂ ਚਲਾਏ ਹੋਏ ਆਪਣੇ ਪ੍ਰੇਰਨਾ ਸਦਕਾ ਆਪਣੀ ਯੂਥ ਵਿੰਗ ਦਾ ਉਹਨਾਂ ਨੂੰ ਪ੍ਰਧਾਨ ਬਣਾਇਆ ਤਰਨ ਤਾਰਨ ਤੋਂ, ਅਤੇ ਬਹੁਤ ਹੀ ਚੰਗੀ ਸੋਚ ਵਾਲੇ ਵਧੀਆ ਉਹਨਾਂ ਇਨਸਾਨ ਚੁਣੇ ਆ, ਜਿਹੜੇ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਕੰਮ ਕਰਨ ਡਏ ਆ ਅਤੇ ਜਿਹੜੀ ਹਰੇਕ ਪੱਖੋਂ ਵਧੀਆ, ਮੰਨ ਲਓ ਝਗੜਿਆਂ ਤੋਂ ਰਹਿਤ ਪਿੰਡ ਦੇ ਵਿੱਚ ਚੰਗੀ ਸੋਚ ਰੱਖਣ ਵਾਲੇ ਇਨਸਾਨ ਨੂੰ ਚੁਣਿਆ ਗਿਆ ਜੀ।
ਹੂੰ ਹੂੰ ਤੇ ਤੁਸੀਂ ਪੂਰਾ ਸਹਿਯੋਗ ਦਿਓਗੇ ਜੀ?
ਹਾਂਜੀ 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 ਸਾਡਾ ਪੂਰਾ ਸਹਿਯੋਗ ਹੈ ਜੀ। ਸਾਡੀਆਂ ਜਿੰਨੀਆਂ ਪੰਚਾਇਤਾਂ ਜੀ, ਇੱਥੋਂ ਹਵੇਲੀਆਂ ਝਾੜ ਸਾਹਿਬ ਤੋਂ ਲੈ ਕੇ ਮਾਛੀਕਾ ਤੱਕ ਜੀ ਸਾਡੀਆਂ ਸੱਤ ਅੱਠ ਪੰਚਾਇਤਾਂ ਬਣਦੀਆਂ।
ਠੀਕ ਹੈ, ਹੂੰ।
ਅਸੀਂ ਸਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਨਾਲ ਵੀਰ ਨਾਲ ਦਿਨ ਰਾਤ ਖਲੋਤੇ ਹਾਂ ਜੀ।
ਕੋਈ ਮੰਗ ਵੀਰ ਜੀ ਤੁਹਾਡੀ ਇਸ ਮੌਕੇ ਤੇ ਮੰਗ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਵੀਰ ਨੂੰ ਚਲੋ ਚੰਗਾ ਅਹੁਦਾ ਮਿਲਿਆ, ਸਾਡੇ ਇਲਾਕੇ ਬਾਰੇ ਸੋਚੇ, ਚੰਗੀਆਂ ਗਰਾਊਂਡਾਂ, ਬੱਚਿਆਂ ਨੂੰ ਆਪਦੇ ਵੱਲ ਪ੍ਰੇਰਿਤ ਖੇਡ ਵੱਲ ਜਿਹੜਾ ਖਿੱਚਿਆ ਜਾਵੇ ਅਤੇ ਜਿੰਮ ਵਗੈਰਾ ਜਿਨ੍ਹਾਂ ਦੀ ਘਾਟ ਆ ਪਿੰਡਾਂ ਦੇ ਵਿੱਚ, ਕਿੱਟਾਂ ਵਗੈਰਾ ਜਿਹੜੀਆਂ ਉਹ ਦਿੱਤੀਆਂ ਜਾਣ, ਇਹੋ ਹੀ ਮੰਗ ਕਰਦੇ ਹਾਂ।
ਹਾਂਜੀ। ਹੂੰ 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 ਕਿੱਟਾਂ ਵਗੈਰਾ ਜੀ। ਠੀਕ ਹੈ ਜੀ। ਤੇ ਨਾਲ ਕੋਚ ਵਗੈਰਾ ਵੀ ਹੋਣੇ ਚਾਹੀਦੇ, ਜਿੱਥੇ ਗਰਾਊਂਡ ਬਣਨ ਉੱਥੇ ਨਾਲ ਚੰਗੇ ਕੋਚ ਵੀ ਹੋਣੇ ਚਾਹੀਦੇ। ਡੀਪੀ ਵਗੈਰਾ ਵੀ, ਡੀਪੀ ਵਗੈਰਾ ਵੀ।
ਹਾਂਜੀ, ਉਹ ਸਾਡੇ ਪ੍ਰਧਾਨ ਸਾਹਿਬ ਨੇ ਉੱਦਣ ਮੀਟਿੰਗ ਦੇ ਵਿੱਚ ਇਹ ਗੱਲ ਵੀ ਕਹੀ ਹੋਈ ਸੀ ਵੀ ਜਿਹੜੇ ਪਿੰਡ ਦੇ ਵਿੱਚ ਕੋਈ ਚੰਗਾ ਸੋਚ ਵਾਲਾ, ਜਿਵੇਂ ਕੋਈ ਖੇਡ ਨਾਲ ਜੁੜਿਆ ਹੈ, ਹਰੇਕ ਵਰਗ ਦੇ ਨਾਲ ਜਿਹੜਾ ਵੀ ਉਹਨੂੰ ਉਸ ਬਾਰੇ ਨੌਲੇਜ ਹੈਗੀ ਆ, ਉਹ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਦੇ ਸਕਦਾ, ਨਾਲ ਆ ਸਕਦਾ।
ਹੂੰ
ਉਹ ਕੋਚ ਵੀ ਰੱਖਾਂਗੇ।
ਹੂੰ
ਹਰੇਕ ਜਿਵੇਂ ਲਾਇਬ੍ਰੇਰੀਆਂ ਦੇ ਵਿੱਚ ਚੰਗਾ ਪੜ੍ਹਿਆ ਲਿਖਿਆ ਇਨਸਾਨ, ਉਹਨੂੰ ਵੀ ਹਰੇਕ ਪੱਖ ਸਾ ਸਾਰੇ ਕੰਮ ਵਾਸਤੇ ਇਹਨਾਂ ਨੇ ਆਖਿਆ ਵੀ ਅਸੀਂ ਨਾਲ ਲੈ ਕੇ ਚੱਲਾਂਗੇ।
ਸਕੂਲਾਂ ਦੇ ਵਿੱਚ ਡੀਪੀ ਵੀ ਜ਼ਰੂਰ ਰੱਖੇ ਆ। ਠੀਕ। ਇੱਥੇ ਹੋਰ ਆਪਾਂ ਇੱਕ ਕਿਸਾਨ ਆਗੂ ਨਾਲ ਗੱਲਬਾਤ ਕਰ ਰਹੇ ਹਾਂ। ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਜਿਹੜਾ ਪਿੰਡ 'ਚ ਪ੍ਰੋਗਰਾਮ ਹੋਇਆ, ਕੀ ਕਹਿਣਾ ਚਾਹੁੰਦੇ ਜੀ?
ਭਾਈ, ਸਾਡੇ ਪਿੰਡ 'ਚ ਪ੍ਰੋਗਰਾਮ, ਸਾਡਾ ਬੇਟਾ ਦਲਜੀਤ ਸਿੰਘ ਰਾਮੂਵਾਲ ਸਾਡੇ ਇਲਾਕੇ ਦਾ ਪ੍ਰਧਾਨ, ਸਾਡੇ ਜ਼ਿਲ੍ਹੇ ਦਾ ਪ੍ਰਧਾਨ ਬਣ ਬਣ ਚੁੱਕਾ।
ਠੀਕ ਹੈ।
ਅਸੀਂ ਲੱਖ ਲੱਖ ਦੀ ਵਧਾਈ ਦਿੰਦੇ ਹਾਂ।
ਹਾਂਜੀ।
ਅਤੇ ਮੈਂ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਅਤੇ ਇਹਨੂੰ ਇਹ ਸਾਡਾ ਬੇਟਾ ਸਾਨੂੰ ਬਹੁਤ ਵਧੀਆ ਕੰਮ ਵੀ ਅੱਗੇ ਦਿੰਦਾ ਅਤੇ ਆਪਣੇ ਸਾਡੇ ਪਾਣੀ ਦਾ ਥੋੜ੍ਹਾ ਜਿਹਾ ਮਸਲਾ, ਪਾਣੀ ਟੁੱਟ ਕੇ ਸਾਡੀਆਂ ਖੇਤੀਆਂ ਡੁੱਬ ਜਾਂਦੀਆਂ ਨੇ, ਅਤੇ ਉਹਦੇ ਵਿੱਚ ਵੀ ਇਹਨਾਂ ਦੇ ਸਹਿਯੋਗ ਦੇਵੇ ਸਾਨੂੰ। ਅਤੇ ਅਸੀਂ ਲਾਲਜੀਤ ਭੁੱਲਰ ਦਾ ਅਤੇ ਬਾਕੀ ਆ ਆਪਣਾ ਸਰਵਣ ਸਿੰਘ ਧੁੰਨ, ਇਹਨਾਂ ਦਾ ਧੰਨਵਾਦ ਕਰਾਂਗੇ। ਅਤੇ ਅਗਾਂਹ ਵੀ ਇਹ ਸਰਕਾਰ ਅਸੀਂ ਬਣਾਈ ਹੈ ਅਤੇ ਅਗਾਂਹ ਵੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਨਾਂ ਕੀ ਸੀਗੇ ਤੁਹਾਡੇ?
ਲਖਵਿੰਦਰ ਸਿੰਘ, ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਠੀਕ ਹੈ। ਸੋ ਇਹ ਸੀ ਅੱਜ ਦੀ ਸਾਡੀ ਖਾਸ ਕਵਰੇਜ ਸਾਡੀ ਧਰਤੀ ਸਾਡੇ ਲੋਕ ਚੈਨਲ ਤੇ। ਅੱਜ ਸਰਦਾਰ ਦਲਜੀਤ ਸਿੰਘ ਨੂੰ ਯੂਥ ਵਿੰਗ ਦਾ ਜਿਹੜਾ ਪ੍ਰਧਾਨ ਬਣਾਇਆ ਗਿਆ ਸ਼- ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੋਂ, ਉਹਦੇ ਸਬੰਧ ਦੇ ਵਿੱਚ ਅੱਜ ਵੱਖ-ਵੱਖ ਪੰਚਾਇਤਾਂ ਵੱਲੋਂ ਜਿਹੜਾ ਧੰਨਵਾਦੀ ਦੌਰੇ ਕੀਤੇ ਗਏ, ਨਾਲ ਭਾਈ ਦਲਜੀਤ ਸਿੰਘ ਨੂੰ ਵੱਡੇ ਪੱਧਰ ਤੇ ਪੰਚਾਇਤਾਂ ਵੱਲੋਂ ਸਨਮਾਨਿਤ ਕੀਤਾ ਗਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜਾ ਸਾਡਾ ਚੈਨਲ ਹੈਗਾ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।